ਕਿਸਾਨਾਂ ਤੋਂ ਜੋ ਬਾਰਡਰ ਨੇ ਉਹ ਖਾਲੀ ਕਰਵਾ ਲਏ ਗਏ ਨੇ ਤੇ ਕਿਸਾਨਾਂ ਦੇ ਸਰਕਾਰ ਵਿਚਲਾ ਜੋ ਪਾੜਾ ਹੈ ਉਹ ਹੁਣ ਹੋਰ ਵਾਧਾ ਨਜ਼ਰ ਆ ਰਿਹਾ।
ਮਈ ਦੇ ਵਿੱਚ ਇੱਥੇ ਲੋਕ ਸਭਾ ਦੀਆਂ ਚੋਣਾਂ ਹੋਈਆਂ। ਕਹਿੰਦੇ ਆ ਕਿ ਉਹਦੇ ਪਿੱਛੇ ਪਿਛੋਕੜ ਇਹ ਸੀ ਕਿ ਅਸੀਂ ਇੱਥੋਂ ਮੰਗਾਂ ਬਣਾ ਲਾਂਗੇ ਤੇ ਗੱਲ ਸਾਡੀ ਹੋ ਜਾਣੀ ਹੈ, ਬੱਲੇ ਬੱਲੇ ਸਾਡੀ ਹੋ ਜਾਣੀ ਹੈ। ਇਹ ਆਪੇ ਹੀ ਮੋਹਰੀ ਹੋ ਕੇ ਤੁਰ ਪਏ, ਬਾਕੀ ਜਥੇਬੰਦੀਆਂ ਨਾਲ ਕੋਈ ਰਾਏ ਮਸ਼ਵਰਾ ਨਹੀਂ। ਤਾਂ ਤਕਰੀਬਨ 32 ਜਥੇਬੰਦੀਆਂ ਇਕਜੁੱਟ ਸੀ, ਹਰ ਰੋਜ਼ ਮੀਟਿੰਗਾਂ ਕਰਦੀਆਂ ਸੀ, ਭਾਵੇਂ ਅੰਦਰ ਖਾਤੇ ਇੱਕ ਦੂਜੇ ਦੇ ਗਿੱਟੇ ਵੀ ਸੇਕਦੇ ਸੀ। 13 ਮਹੀਨਿਆਂ ਤੋਂ ਤੁਸੀਂ ਸਾਨੂੰ ਹੈਰਾਨ ਕੀਤਾ ਹੋਇਆ ਸੀ, ਇਹਨਾਂ ਨੂੰ ਕੋਈ ਬਦਲਵਾਂ ਪ੍ਰਬੰਧ ਕਰਨਾ ਚਾਹੀਦਾ ਹੈ। ਇਹ ਵੀ ਇਲਜ਼ਾਮ ਲੱਗਿਆ ਕਿ ਜਦੋਂ ਟਰੈਕਟਰ ਮਾਰਚ ਸੀ ਉਹਨੂੰ ਸਾਬੋਤਾਜ ਕਰਨ ਵਾਲੇ ਵੀ ਇਹੀ ਆਗੂ ਸਨ।
ਜੀ, ਜਦੋਂ ਗ੍ਰਿਫਤਾਰੀਆਂ ਤਮਾਮ ਕਿਸਾਨ ਆਗੂਆਂ ਦੀਆਂ ਹੋ ਜਾਂਦੀਆਂ ਨੇ, ਕਿਸਾਨਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਦਾ ਹੈ। ਕੋਸ਼ਿਸ਼ ਕੀਤੀ ਗਈ ਸੀ ਕਿ ਥਾਂ-ਥਾਂ ਤੇ ਸੜਕਾਂ ਵੀ ਜਾਮ ਕੀਤੀਆਂ ਜਾਣ, ਪਰ ਬਾਅਦ ਵਿੱਚ ਉਸ ਪ੍ਰੋਗਰਾਮ ਨੂੰ ਬਦਲਿਆ ਵੀ ਗਿਆ। ਤੋਂ ਸਰਕਾਰ ਦੇ ਨਾਲ ਜਦੋਂ ਵੀ ਗੱਲਬਾਤ ਦੀ ਗੱਲ ਚੱਲੀ ਹੈ ਜਾਂ ਸੱਦਾ ਭੇਜਿਆ ਗਿਆ ਕਿਸਾਨ ਜਥੇਬੰਦੀਆਂ ਨੂੰ, ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਸਰਕਾਰ ਦਾ ਬਾਈਕਾਟ ਕਰ ਦਿੱਤਾ।
ਉਹਦਾ ਮੁੱਖ ਕਾਰਨ ਇਹ ਹੈ, ਜਦੋਂ 4 ਮਾਰਚ ਨੂੰ ਗੱਲਬਾਤ ਵਾਸਤੇ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚੇ ਨੂੰ, ਉਹਦੇ ਵਿੱਚ ਉਹ ਤਮਾਮ ਆਗੂ ਸ਼ਾਮਲ ਨੇ ਜਿਨ੍ਹਾਂ ਨੂੰ ਕਈਆਂ ਨੂੰ ਤਾਂ ਉਹਨਾਂ 'ਚ 5-5 ਦਹਾਕੇ ਹੋ ਗਏ ਕੰਮ ਕਰਦਿਆਂ ਨੂੰ, ਉਨੀ ਕਈ ਆਗੂਆਂ ਦੀ ਉਮਰ ਨਹੀਂ ਜਿੰਨਾ ਉਹਨਾਂ ਦਾ ਤਜਰਬਾ ਹੋ ਚੁੱਕਿਆ ਹੈਗਾ।
ਜੀ।
ਇਸ ਮਾਮਲੇ ਦੇ ਵਿੱਚ ਮੀਟਿੰਗ ਸੱਦੀ, ਮੀਟਿੰਗ ਸਿਰੇ ਨਾ ਚੜ੍ਹੀ। ਬਾਅਦ ਦੇ ਵਿੱਚ ਇਹਨਾਂ ਦਾ ਜੋ ਘਟਨਾਕ੍ਰਮ ਵਾਪਰਿਆ, ਘਰਾਂ 'ਚ ਨਜ਼ਰਬੰਦ ਕਰ ਲਏ, ਦੂਜਾ ਤੀਜਾ ਉਹਨਾਂ ਨੇ ਬਾਈਕਾਟ ਕਰ।
ਜੀ, ਬੀਤੇ ਦਿਨੀ ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਮਾਰਕੁੱਟ ਦਾ ਮਾਮਲਾ ਵਿਗੜਦਾ ਜਾ ਰਿਹਾ ਹੈ ਔਰ ਬੀਤੇ ਦਿਨੀ ਇਸ ਮਾਮਲੇ ਨੂੰ ਲੈ ਕੇ ਜੋ ਕਰਨਲ ਬਾਠ ਦੀ ਪਤਨੀ ਨੇ ਉਹਨਾਂ ਨੂੰ ਸਾਥ ਮਿਲਿਆ ਏ ਸਾਬਕਾ ਫੌਜੀਆਂ ਦਾ, ਇੱਕ ਧਰਨਾ ਲਗਾਇਆ ਗਿਆ ਹੈ, ਹੁਣ ਉਹ ਪੱਕੇ ਧਰਨੇ ਵਿੱਚ ਵੀ ਤਬਦੀਲ ਹੋਣ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਤੇ? ਉਹਨਾਂ ਨੇ ਸੀਬੀਆਈ ਜਾਂਚ ਦੀ ਮੰਗ ਕੀਤੀ।
ਦੇਖੋ, ਇਹ ਮਾਮਲਾ ਬੜਾ ਸੰਵੇਦਨਸ਼ੀਲ ਮਾਮਲਾ ਹੈ। ਮੇਰੇ ਖਿਆਲ ਸਰਕਾਰ ਕੋਲੇ ਰਾਜਨੀਤਿਕ ਤਜਰਬੇ ਦੀ ਬਹੁਤ ਵੱਡੀ ਘਾਟ ਹੈ। ਹਰ ਗੱਲ ਜਦੋਂ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੁੰਦਾ, ਮੈਨੂੰ ਤਾਂ ਪਤਾ ਹੈ।
ਐਡਵੋਕੇਟ ਹਰਜਿੰਦਰ ਧਾਮੀ ਵਾਪਸ ਆ ਗਏ ਨੇ ਆਪਣੀ ਪ੍ਰਧਾਨਗੀ ਤੇ ਔਰ ਦੂਜੇ ਪਾਸੇ ਜਥੇਦਾਰਾਂ ਦੀ ਨਿਯੁਕਤੀਆਂ ਤੇ ਸਵਾਲ ਉੱਠ ਰਹੇ।
ਦੇਖੋ, ਹਰਜਿੰਦਰ ਸਿੰਘ ਧਾਮੀ ਵਾਲਾ ਮਾਮਲਾ ਇਹ ਬੜਾ ਚਰਚਾ ਦਾ ਵਿਸ਼ਾ ਬਣਿਆ।
ਪਾਸੇ ਧਾਮੀ ਸਾਹਿਬ ਕਹਿੰਦੇ ਨੇ, ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਤਾਂ ਬੜੇ ਸ਼ਰੀਫ ਨੇ ਜੀ।
ਜੀ।
ਉਹਨਾਂ ਨੂੰ ਪਹਿਲਾਂ ਜਿਹੜੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਉਹ ਮੈਂਬਰ ਬਣਾਉਣ ਵਾਸਤੇ ਗਏ, ਨਹੀਂ ਮੰਨੇ। ਪੰਜ ਮੈਂਬਰੀ ਕਮੇਟੀ ਵਾਲੇ ਵੀ ਗਏ, ਨਹੀਂ ਮੰਨੇ, ਮੈਂ ਨਹੀਂ ਮੰਨਦਾ। ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਉਹ ਵੀ ਗਏ, ਨਾ ਕਰਤੀ। ਫਿਰ ਮੰਨੀ ਕਿਹਦੀ ਹੈ? ਸੁਖਬੀਰ ਸਿੰਘ ਬਾਦਲ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਦੇ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇੱਕ ਅਜਿਹਾ ਪ੍ਰੋਗਰਾਮ ਜਿਸ ਵਿੱਚ ਅਸੀਂ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਬਾਰੇ ਗੱਲਬਾਤ ਕਰਦੇ ਹਾਂ, ਉਹਨਾਂ ਖਬਰਾਂ ਤੇ ਚਰਚਾ ਕਰਦੇ ਹਾਂ ਜੋ ਹਫ਼ਤੇ ਭਰ ਵਿੱਚ ਆਈਆਂ ਤੇ ਉਹਨਾਂ ਦੀ ਸਮੀਖਿਆ ਵੀ ਕਰਦੇ ਹਾਂ। ਤਾਂ ਇਸ ਚਰਚਾ ਦੇ ਲਈ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਹਫ਼ਤੇ ਭਰ ਵਿੱਚ ਬਹੁਤ ਵੱਡੀਆਂ ਘਟਨਾਵਾਂ ਵਾਪਰੀਆਂ ਨੇ ਤੇ ਸਭ ਤੋਂ ਵੱਡੀ ਘਟਨਾ ਦੀ ਅਗਰ ਆਪਾਂ ਗੱਲ ਕਰੀਏ ਤਾਂ ਕਿਸਾਨਾਂ ਤੋਂ ਜੋ ਬਾਰਡਰ ਨੇ ਉਹ ਖਾਲੀ ਕਰਵਾ ਲਏ ਗਏ ਨੇ ਤੇ ਕਿਸਾਨਾਂ ਦੇ ਸਰਕਾਰ ਵਿਚਲਾ ਜੋ ਪਾੜਾ ਹੈ ਉਹ ਹੁਣ ਹੋਰ ਵਾਧਾ ਨਜ਼ਰ ਆ ਰਿਹਾ।
ਦੇਖੋ, ਪਿਛਲੇ ਸਾਲ 13 ਫਰਵਰੀ, ਮਾਫ ਕਰਨਾ, 13 ਫਰਵਰੀ ਨੂੰ
ਜੀ
ਇਹ ਜੋ ਜਥੇਬੰਦੀਆਂ ਦੋ ਵੱਖ-ਵੱਖ ਵਾਰਡਾਂ ਸ਼ੰਭੂ ਤੇ ਖਨੌਰੀ ਦੇ ਉੱਤੇ ਗਈਆਂ ਸੀ। ਸ਼ੰਭੂ ਦੇ ਵਿੱਚ ਸਰਵਣ ਸਿੰਘ ਪੰਧੇਰ ਖਨੌਰੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ।
ਜੀ,
ਸ਼ੁਰੂਆਤੀ ਦੌਰ 'ਚ ਇਹ ਲੱਗਦਾ ਸੀ ਕਿ ਦੋਨੇ ਮਿਲ ਕੇ ਚੱਲਦੇ ਆ, ਬਾਅਦ ਦੇ ਵਿੱਚ ਇਹਨਾਂ ਦੇ ਵੱਖਰੇ ਵੱਖਰੇ ਪ੍ਰੋਗਰਾਮ ਵੀ ਦੇਖਣ ਨੂੰ ਮਿਲੇ।
ਜੀ।
ਫਰਵਰੀ 24, ਮਈ ਦੇ ਵਿੱਚ ਇੱਥੇ ਲੋਕ ਸਭਾ ਦੀਆਂ ਚੋਣਾਂ ਹੋਈਆਂ। ਕਹਿੰਦੇ ਆ ਕਿ ਉਹਦੇ ਪਿੱਛੇ ਪਿਛੋਕੜ ਇਹ ਸੀ ਕਿ ਅਸੀਂ ਇੱਥੋਂ ਮੰਗਾਂ ਬਣਾ ਲਾਂਗੇ ਤੇ ਗੱਲ ਸਾਡੀ ਹੋ ਜਾਣੀ ਹੈ, ਬੱਲੇ ਬੱਲੇ ਸਾਡੀ ਹੋ ਜਾਣੀ ਹੈ। ਇਹ ਆਪੇ ਹੀ ਮੋਹਰੀ ਹੋ ਕੇ ਤੁਰ ਪਏ, ਬਾਕੀ ਜਥੇਬੰਦੀਆਂ ਨਾਲ ਕੋਈ ਰਾਏ ਮਸ਼ਵਰਾ ਨਹੀਂ ਕੀਤਾ।
ਜੀ।
ਪਿੱਛੇ ਵੀ ਕਿਹਾ ਜਾਂਦਾ ਜਦੋਂ ਦਿੱਲੀ ਦੇ ਵਿੱਚ ਬੈਠੇ ਸਨ ਤਾਂ ਤਕਰੀਬਨ 32 ਜਥੇਬੰਦੀਆਂ ਇਕਜੁੱਟ ਸੀ।
ਹੂੰ
ਹਰ ਰੋਜ਼ ਮੀਟਿੰਗਾਂ ਕਰਦੀਆਂ ਸੀ, ਭਾਵੇਂ ਅੰਦਰ ਖਾਤੇ ਇੱਕ ਦੂਜੇ ਦੇ ਗਿੱਟੇ ਵੀ ਸੇਕਦੇ ਸੀ, ਪਰ ਬਾਹਰ ਆ ਕੇ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਸੀ।
ਹੂੰ
ਕੰਮ ਵੱਧਦਾ ਗਿਆ। ਅਖੀਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨੇ 26 ਨਵੰਬਰ ਦੇ ਲਾਸ ਪਾਸ ਜਾ ਕੇ ਆਪਣਾ ਮਰਨ ਵਰਤ ਸ਼ੁਰੂ ਕਰ ਲਿਆ। ਉਹ ਅੱਜ ਵੀ ਹੈ। ਉਹਨਾਂ ਦੇ ਉੱਤੇ ਸਵਾਲ ਉੱਠਦੇ ਹੈ। ਇੱਕ ਪਾਸੇ ਤਾਂ ਡੱਲੇਵਾਲ ਸਾਹਿਬ ਤੁਹਾਡੀ ਸਥਿਤੀ ਬਹੁਤ ਨਾਜ਼ੁਕ ਹੈ ਤੇ ਜਦੋਂ ਮੀਟਿੰਗਾਂ ਹੁੰਦੀਆਂ ਸਭ ਤੋਂ ਮੂਹਰੇ ਤੁਰ ਪੈਂਦੇ ਆ। ਕੀ ਤੁਹਾਡੇ ਕੋਲ ਪੰਜਾਬ ਦੀਆਂ ਕਈ ਰਾਜਸੀ ਪਾਰਟੀਆਂ ਵਾਂਗ ਕੋਈ ਦੂਜੀ ਕਤਾਰ ਦਾ ਲੀਡਰ ਹੀ ਨਹੀਂ ਜਿਹੜਾ ਉੱਥੇ ਜਾ ਆਵੇ? ਤੁਸੀਂ ਖਾਣਾ ਪੀਣਾ ਛੱਡੀ ਬੈਠੇ ਹੋ
ਜੀ,
ਤੇ ਫੇਰ ਤੁਰ ਪੈਂਦੇ ਆ। ਤਾਂ ਇਹਨਾਂ ਲੋਕਾਂ ਨੂੰ ਪੰਜਾਬ ਦੀ ਸਰਕਾਰ ਨੇ ਬਾਰਡਰ ਖਾਲੀ ਕਰਾ ਲਏ। ਕਹਿੰਦੇ ਆ ਕਿ ਹਰਿਆਣੇ ਦੇ ਵਿੱਚ ਇਹਨਾਂ ਕਰਕੇ ਭਾਜਪਾ ਦੀ ਸਰਕਾਰ ਬਣ ਗਈ।
ਹੂੰ
ਜਦੋਂ ਇਹਨਾਂ ਨੂੰ ਖਾਲੀ ਕਰਾਇਆ, ਇਹਨਾਂ ਨੂੰ ਉੱਥੋਂ ਉਠਾਇਆ ਗਿਆ। ਅੱਜ ਤੱਕ ਸਵਾਲ ਨੇ ਜਿਹੜੇ ਇਹਨਾਂ ਦੇ ਸਾਜੋ ਸਮਾਨ ਸੀ ਟਰਾਲੀਆਂ 'ਚ ਜਾਂ ਕਮਰੇ ਕੁਮਰੇ, ਉਹਦਾ ਸਵਾਲ ਉੱਠ ਰਿਹਾ। ਕੋਈ ਕਹਿੰਦਾ ਜੀ ਉੱਥੋਂ ਟਰਾਲੀ ਚੋਰੀ ਹੋ ਗਈਆਂ। ਹੁਣ ਟਰਾਲੀ ਕੋਈ ਨਿੱਕੀ ਮੋਟੀ ਚੀਜ਼ ਤਾਂ ਨਹੀਂ, ਉਹਦੇ ਵਿੱਚ ਜਿਹੜੇ ਇਹਨਾਂ ਨੇ ਕਈ ਉਪਕਰਨ ਲਾਏ ਹੋਏ ਸੀ ਬਿਜਲਈ ਮੀਡੀਆ ਵਾਸਤੇ, ਏਸੀ ਵਗੈਰਾ ਦੂਜਾ ਤੀਜਾ ਸਾਰਾ, ਉਹ ਚੋਰੀ ਹੋ ਗਏ ਤੇ ਉਹਦਾ ਸਵਾਲ ਵੀ ਉੱਠਿਆ।
ਜੀ, ਹੂੰ
ਪਰ ਸਰਕਾਰਾਂ ਨੇ ਇਹਨਾਂ ਨੂੰ ਖਾਲੀ ਕਰਾ ਕੇ ਇਹ ਬਾਰਡਰ ਹੈ ਜਿਹੜੇ ਉੱਥੋਂ ਆਵਾਜਾਈ ਹੈ ਜਿਹੜੀ ਹਰਿਆਣੇ ਵਾਸਤੇ ਬਿਲਕੁਲ ਸਿੱਧੀ ਹੋ ਗਈ।
ਜੀ,
ਇਹਦੇ ਵਿੱਚ ਕਹੋ ਨਾ ਕਹੋ, ਕਿਉਂਕਿ ਜਿਹੜੀਆਂ 32 ਕਿਸਾਨ ਜਥੇਬੰਦੀਆਂ ਸੀ ਉਹਨਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ, ਉਹ ਆਪਣਾ ਅੱਡ ਤੌਰ ਦੇ ਉੱਤੇ ਕੰਮ ਕਰਦੇ ਆ।
ਹੂੰ
5 ਮਾਰਚ ਨੂੰ ਉਹਨਾਂ ਦੇ ਨਾਲ ਜੋ ਕੁਝ ਵਾਪਰਿਆ ਉਹ ਸਾਰਿਆਂ ਦੇ ਸਾਹਮਣੇ ਹੈ।
ਜੀ।
ਸੋ 4 ਮਾਰਚ ਨੂੰ ਇੱਕ ਮੀਟਿੰਗ ਵੀ ਕੀਤੀ ਜਿਹਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਤੁਸੀਂ ਧਰਨਾ ਲਾਉਂਗੇ ਜਾਂ ਕਰ ਲਓ ਜੋ ਕਰਨਾ ਜਾ ਕੇ।
ਹੂੰ
ਇਹ ਸਾਰਾ ਵਰਤਾਰਾ ਜਿਹੜਾ ਹੈਗਾ ਉੱਥੇ ਵਰਤਿਆ, ਪਰ ਸਰਕਾਰ ਨੇ ਬਾਰਡਰ ਖਾਲੀ ਕਰਾ ਲਏ। ਬਹੁਤ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਵੀ ਕੀਤਾ ਕਿ ਘੱਟੋ ਘੱਟ ਯਾਰ ਤੁਸੀਂ ਜਿਹੜੇ ਖਾਸ ਕਰ ਸੰਤਕਾਰ ਹੈ, ਲੋਕਾਂ 'ਚ ਚਰਚਾ ਹੈ ਕਿ ਜਿਹੜੇ ਸੁਪਰੀਮੋ ਸਾਹਿਬ ਆਏ ਵੇ ਨੇ, ਲੁਧਿਆਣਾ ਚੋਣ ਜਿੱਤਣ ਵਾਸਤੇ ਇਹ ਕਦਮ ਚੱਕਿਆ ਗਿਆ। ਹੋ ਸਕਦਾ ਜੇ ਲੁਧਿਆਣੇ ਦੀ ਜਿਮਨੀ ਚੋਣ ਨਾ ਹੁੰਦੀ ਸ਼ਾਇਦ ਇਹ ਕਦਮ ਨਾ ਚੁੱਕਦੇ, ਪਰ ਰਲਵਾਂ ਮਿਲਵਾਂ ਪਾਸਿਓਂ ਹੰਗਾਰਾ ਮਿਲ ਰਿਹਾ ਹੈ।
ਜੀ
ਬਹੁਗਿਣਤੀ ਲੋਕਾਂ ਨੇ ਇਸ ਕਦਮ ਨੂੰ ਇਹੀ ਦੱਸਿਆ ਕਿ ਯਾਰ 13 ਮਹੀਨਿਆਂ ਤੋਂ ਤੁਸੀਂ ਸਾਨੂੰ ਹੈਰਾਨ ਕੀਤਾ ਹੋਇਆ ਸੀ, ਇਹਨਾਂ ਨੂੰ ਕੋਈ ਬਦਲਵਾਂ ਪ੍ਰਬੰਧ ਕਰਨਾ ਚਾਹੀਦਾ ਹੈ। ਇਹ ਵੀ ਇਲਜ਼ਾਮ ਲੱਗਿਆ ਕਿ ਜਦੋਂ ਟਰੈਕਟਰ ਮਾਰਚ ਸੀ ਉਹਨੂੰ ਸਾਬੋਤਾਜ ਕਰਨ ਵਾਲੇ ਵੀ ਇਹੀ ਆਗੂ ਸਨ, ਇਹੀ ਅੱਗੇ ਲੱਗੇ ਦੀਪ ਸਿੱਧੂ ਦੇ ਨਾਲ ਲੱਗ ਕੇ ਤੇ ਜਿਹੜੇ ਲਾਲ ਕਿਲੇ ਵੱਲ ਲੈ ਗਏ।
ਜੀ, ਹੂੰ
ਉਹਦਾ ਹੁਣ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਇਹਨਾਂ ਆਗੂਆਂ ਤੇ ਲੱਗ ਰਿਹਾ ਜੀ, ਇਹਨਾਂ ਨੇ ਤਾਂ ਮੋਰਚਾ ਵੇਚਤਾ ਜੀ, ਇਹਨਾਂ ਨੇ ਫਲਾਨਾ ਕਰਤਾ, ਢਿਮਕਾ ਕਰਤਾ। ਉਹਦਾ ਸਪਸ਼ਟੀਕਰਨ ਤਾਂ ਇਹ ਆਗੂ ਆਪਣੇ ਤੌਰ ਤੇ ਆਪ ਦੇਣ।
ਜੀ।
ਢਿੱਲੋਂ ਸਾਹਿਬ, ਇਸੇ ਨਾਲ ਸੰਬੰਧਿਤ ਦੂਜੀ ਖਬਰ, ਜਦੋਂ ਗ੍ਰਿਫਤਾਰੀਆਂ ਤਮਾਮ ਕਿਸਾਨ ਆਗੂਆਂ ਦੀਆਂ ਹੋ ਜਾਂਦੀਆਂ ਨੇ, ਕਿਸਾਨਾਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਦਾ ਹੈ। ਕੋਸ਼ਿਸ਼ ਕੀਤੀ ਗਈ ਸੀ ਕਿ ਥਾਂ-ਥਾਂ ਤੇ ਸੜਕਾਂ ਵੀ ਜਾਮ ਕੀਤੀਆਂ ਜਾਣ, ਪਰ ਬਾਅਦ ਵਿੱਚ ਉਸ ਪ੍ਰੋਗਰਾਮ ਨੂੰ ਬਦਲਿਆ ਵੀ ਗਿਆ। ਹਾਲਾਂਕਿ ਕਈ ਥਾਵੇਂ ਜਾਮ ਵੀ ਲਗਾਏ ਗਏ, ਪਰ ਇਸ ਤੋਂ ਬਾਅਦ ਜਦੋਂ ਸਰਕਾਰ ਦੇ ਨਾਲ ਜਦੋਂ ਵੀ ਗੱਲਬਾਤ ਦੀ ਗੱਲ ਚੱਲੀ ਹੈ ਜਾਂ ਸੱਦਾ ਭੇਜਿਆ ਗਿਆ ਕਿਸਾਨ ਜਥੇਬੰਦੀਆਂ ਨੂੰ, ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਸਰਕਾਰ ਦਾ ਬਾਈਕਾਟ ਕਰ ਦਿੱਤਾ।
ਉਹਦਾ ਮੁੱਖ ਕਾਰਨ ਇਹ ਹੈ, ਜਦੋਂ 4 ਮਾਰਚ ਨੂੰ ਗੱਲਬਾਤ ਵਾਸਤੇ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚੇ ਨੂੰ, ਉਹਦੇ ਵਿੱਚ ਉਹ ਤਮਾਮ ਆਗੂ ਸ਼ਾਮਲ ਨੇ ਜਿਨ੍ਹਾਂ ਨੂੰ ਕਈਆਂ ਨੂੰ ਤਾਂ ਉਹਨਾਂ 'ਚ 5-5 ਦਹਾਕੇ ਹੋ ਗਏ ਕੰਮ ਕਰਦਿਆਂ ਨੂੰ।
ਹੂੰ ਜੀ।
ਉਨੀ ਕਈ ਆਗੂਆਂ ਦੀ ਉਮਰ ਨਹੀਂ ਜਿੰਨਾ ਉਹਨਾਂ ਦਾ ਤਜਰਬਾ ਹੋ ਚੁੱਕਿਆ ਹੈਗਾ।
ਹੂੰ
ਇਹ ਗੱਲ ਤਾਂ ਮੰਨਣੀ ਪਊਗੀ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਮੀਟਿੰਗ ਸੱਦੀ, ਮੀਟਿੰਗ ਸਿਰੇ ਨਾ ਚੜ੍ਹੀ। ਬਾਅਦ ਦੇ ਵਿੱਚ ਇਹਨਾਂ ਦਾ ਜੋ ਘਟਨਾਕ੍ਰਮ ਵਾਪਰਿਆ, ਘਰਾਂ 'ਚ ਨਜ਼ਰਬੰਦ ਕਰ ਲਏ, ਦੂਜਾ ਤੀਜਾ, ਉਹਨਾਂ ਨੇ ਬਾਈਕਾਟ ਕਰਤਾ।
ਜੀ,
ਬਾਅਦ ਦੇ ਵਿੱਚ ਬਾਰਡਰ ਖਾਲੀ ਕਰਾਉਣ ਤੋਂ ਬਾਅਦ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਵੱਲੋਂ ਸੁਨੇਹਾ ਆਇਆ ਕਿ ਆਓ ਆਪਾਂ ਗੱਲ ਕਰ ਲਈਏ। ਲੋਕ ਇਹ ਕਹਿੰਦੇ ਨੇ ਕਿ ਦੀਵਾਲੀ ਪਿੱਛੋਂ ਤੰਬਾ ਫੂਕਣੇ,
ਹੂੰ
ਪਹਿਲਾਂ ਤੁਸੀਂ ਐਕਸ਼ਨ ਵਗੈਰਾ ਕਰ ਲਏ, ਬਾਅਦ ਚ ਤੁਸੀਂ ਗੱਲ ਕਰਦੇ ਹੋ ਤੇ ਇਹ ਗੱਲ ਪਹਿਲਾਂ ਹੋ ਜਾਂਦੀ ਤਾਂ ਕੋਈ ਜ਼ਿਆਦਾ ਵਧੀਆ ਨਹੀਂ ਸੀ
ਜੀ।
ਉਹਨਾਂ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਅਗਲੀ ਗੱਲ ਹੈ ਉਹ ਹੁਣ ਬਾਈਕਾਟ ਕਰਤਾ ਕਿ ਅਸੀਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਦੇ।
ਹੂੰ
ਇਹਨਾਂ ਨੇ ਸੱਦਾ ਪੱਤਰ ਦਿੱਤਾ ਸੀ ਕਿ ਆਓ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਉਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਕਹਿਤਾ ਕਿ ਇਹਨਾਂ ਦੇ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਨੇ।
ਹੂੰ
ਉਹ ਕਹਿੰਦੇ ਜਿਹੜੀਆਂ 18 ਮੰਗਾਂ ਤੇ ਗੱਲ ਹੋ ਰਹੀ ਸੀ, ਤਕਰੀਬਨ ਅੱਧੀਆਂ ਦੇ ਉੱਤੇ ਗੱਲਬਾਤ ਨਿਬੜ ਗਈ ਸੀ, ਅੱਧੀਆਂ ਰਹਿ ਗਈਆਂ ਸੀ।
ਜੀ।
ਮੁੱਖ ਮੰਤਰੀ ਸਾਹਿਬ, ਤੁਸੀਂ ਉਹਨਾਂ 18 ਮੰਗਾਂ ਦੇ ਵਿੱਚੋਂ ਸਾਨੂੰ ਮਾਰਕ ਕਰਕੇ ਭੇਜਿਓ ਕਿ ਕਿਹੜੀ ਮੰਗ ਹੈ ਜਿਹੜੀ ਉਹ ਕੇਂਦਰ ਨਾਲ ਸੰਬੰਧਿਤ ਹੈ, ਜਦ ਕਿ ਕੇਂਦਰ ਨਾਲ ਸੰਬੰਧਿਤ ਮੰਗਾਂ ਦਾ ਜਿਹੜਾ ਮੰਗ ਪੱਤਰ ਹੈ ਉਹ ਸਾਡਾ ਵੱਖਰਾ ਹੈ।
ਜੀ।
ਅਜੇ ਗੱਲਬਾਤ ਟੁੱਟੀ ਹੈ, ਕਿਸਾਨਾਂ ਨੇ ਵੀ ਕਹਿਤਾ ਅਸੀਂ ਨਹੀਂ ਆਉਣਾ ਇਹਨਾਂ ਦੇ ਨਾਲ ਗੱਲ ਕਰਨ ਵਾਸਤੇ। ਸੋ ਇੱਕ ਤਾਂ ਜੇ ਇਹਨਾਂ ਨੇ ਕੁਝ ਖੱਟਣਾ ਹੈ ਤਾਂ ਇਹਨਾਂ ਨੂੰ ਇੱਕ ਮੰਚ ਤੇ ਇਕੱਠਾ ਹੋਣਾ ਪਵੇਗਾ।
ਹੂੰ
ਜਦੋਂ ਤੱਕ ਇਹ ਆਪੋ ਆਪਣੇ ਝੰਡੇ ਲੈ ਕੇ ਵੱਖੋ ਵੱਖਰੀਆਂ ਦਿਸ਼ਾਵਾਂ ਦੇ ਵਿੱਚ ਘੋੜੇ ਭਜਾਉਂਦੇ ਰਹੇ, ਮੈਨੂੰ ਨਹੀਂ ਲੱਗਦਾ ਉਹ 'ਚੋਂ ਕੁਝ ਨਿਕਲਣਾ।
ਜੀ।
ਜੇ ਸਾਰੇ ਦਾ ਸਾਰਾ ਵਲ ਇੱਕ ਦਿਸ਼ਾ ਚ ਲਾਇਆ ਜਾਂਦਾ, ਘੋੜੇ ਪੱਟ ਕੇ ਵੀ ਲੈ ਜਾਂਦੇ ਨੇ। ਜਦੋਂ ਇਹ ਸਾਰੇ ਵੱਖਰੇ ਵੱਖਰੇ ਦਿਸ਼ਾਵਾਂ ਵੱਲ ਖਿੱਚਦੇ ਆ ਤੇ ਫਿਰ ਜਿਹੜੀ ਚੀਜ਼ ਨੂੰ ਖਿੱਚਦੇ ਆ ਉਹਦੇ ਖੱਖੜੀਆਂ ਕਰੇਲੇ ਕਰ ਦਿੰਦੇ ਨੇ। ਇਹਦੇ ਤੋਂ ਬਚਣ ਦੀ ਲੋੜ ਹੈ।
ਜੀ।
ਅਜੇ ਵੀ ਇਹਨਾਂ ਨੂੰ ਜਥੇਬੰਦੀਆਂ ਨੂੰ ਇੱਕ ਕਈਆਂ ਨੇ ਤਾਂ ਇੱਥੇ ਇਹੀ ਕਰਤਾ ਕਿ ਜਥੇਬੰਦੀ ਬਣਾਓ, ਬੜੇ ਤਰ੍ਹਾਂ ਦੇ ਫਾਇਦੇ ਹੁੰਦੇ ਨੇ, ਫਲਾਨਾ ਹੁੰਦਾ, ਢਿਮਕਾ ਹੁੰਦਾ। ਤੁਸੀਂ ਯਾਦ ਕਰੋ ਜਦੋਂ ਕੈਪਟਨ ਅਮਰਿੰਦਰ ਸਿੰਘ ਵੇਲੇ ਇਹਨਾਂ ਨੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਹੋਈਆਂ ਸੀ ਕੈਪਟਨ ਅਮਰਿੰਦਰ ਸਿੰਘ ਨੇ ਸੱਦੇ
ਜੀ, ਹੂੰ
ਵੀ ਯਾਰ ਜਿਹੜੀਆਂ ਤੁਸੀਂ ਆ MSP ਤੇ ਦੂਜੀਆਂ ਮੰਗਾਂ ਨੇ ਤਾਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ, ਸਾਨੂੰ ਦੱਸੋ ਸਾਡੇ ਨਾਲ ਸੰਬੰਧਿਤ ਕਿਹੜੀ ਮੰਗ ਹੈ, ਜਿਹੜੀ ਤੁਹਾਡੀ ਮੰਗ ਹੈ ਉਹ ਅਸੀਂ ਹੁਣੇ ਕਰ ਦਿੰਦੇ ਹਾਂ।
ਹੂੰ ਹੂੰ
ਤੇ ਬੜੇ ਢੰਗ ਦੇ ਨਾਲ ਇਹ ਸਾਰਾ ਮਰਿਆ ਸੱਪ ਆਪਣੇ ਗਲ ਚੋਂ ਲਾਹ ਕੇ ਦਿੱਲੀ ਵੱਲ ਤੋਰਤਾ ਸੀ ਤੇ ਸਵਾ ਸਾਲ ਤੋਂ ਵੱਧ ਉਹ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਤੇ ਕੁਝ ਮੰਗਾਂ ਉਸ ਪ੍ਰਧਾਨ ਮੰਤਰੀ ਤੋਂ ਮਨਵਾ ਕੇ ਆਏ ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਮੋਦੀ ਹੈ ਤਾਂ ਮੁਮਕਿਨ ਹੈ, ਪਰ ਉਹਨਾਂ ਨੂੰ ਫੇਲ ਕਰਕੇ ਹੁਣ ਭਗਵੰਤ ਮਾਨ ਨੇ ਕਰਕੇ ਦਿਖਾਤਾ ਕਿ ਮਾਨ ਹੈ ਤਾਂ ਮੁਮਕਿਨ ਹੈ।
ਜੀ। ਬੀਤੇ ਦਿਨੀ ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਮਾਰਕੁੱਟ ਦਾ ਮਾਮਲਾ ਵਿਗੜਦਾ ਜਾ ਰਿਹਾ ਹੈ ਔਰ ਬੀਤੇ ਦਿਨੀ ਇਸ ਮਾਮਲੇ ਨੂੰ ਲੈ ਕੇ ਜੋ ਕਰਨਲ ਬਾਠ ਦੀ ਪਤਨੀ ਨੇ ਉਹਨਾਂ ਨੂੰ ਸਾਥ ਮਿਲਿਆ ਹੈ ਸਾਬਕਾ ਫੌਜੀਆਂ ਦਾ, ਇੱਕ ਧਰਨਾ ਲਗਾਇਆ ਗਿਆ ਹੈ, ਹੁਣ ਉਹ ਪੱਕੇ ਧਰਨੇ ਵਿੱਚ ਵੀ ਤਬਦੀਲ ਹੋਣ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਪੂਰੇ ਮਾਮਲੇ ਤੇ? ਉਹਨਾਂ ਨੇ CBI ਜਾਂਚ ਦੀ ਮੰਗ ਕੀਤੀ ਹੈ।
ਦੇਖੋ, ਇਹ ਮਾਮਲਾ ਬੜਾ ਸੰਵੇਦਨਸ਼ੀਲ ਮਾਮਲਾ ਹੈ। ਮੇਰੇ ਖਿਆਲ ਸਰਕਾਰ ਕੋਲੇ ਰਾਜਨੀਤਿਕ ਤਜਰਬੇ ਦੀ ਬਹੁਤ ਵੱਡੀ ਘਾਟ ਹੈ।
ਹੂੰ
ਹਰ ਗੱਲ ਜਦੋਂ ਹੁੰਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੁੰਦਾ, ਮੈਨੂੰ ਤਾਂ ਪਤਾ ਹੈ।
ਹੂੰ
ਜਦੋਂ ਤੁਹਾਨੂੰ ਸਾਰਾ ਕੁਝ ਪਤਾ ਫਿਰ ਦੱਸਣ ਦੀ ਕੀ ਲੋੜ ਹੈ? ਤਾਂ ਇਸ ਮਾਮਲੇ ਦੇ ਵਿੱਚ ਇਹ ਮਾਮਲਾ ਸਹੀ ਤਰੀਕੇ ਨਾਲ ਹੈਂਡਲ ਨਹੀਂ ਕੀਤਾ ਜਾ ਚੁੱਕਿਆ।
ਹੂੰ
ਇਹਦੇ ਵਿੱਚ ਹੁਣ ਕੇਂਦਰ ਦਾ ਜਿਹੜਾ ਡਿਫੈਂਸ ਮਹਿਕਮਾ ਹੈ, ਰੱਖਿਆ ਮਹਿਕਮਾ, ਜਿਹਦੀ ਅਗਵਾਈ ਰਾਜਨਾਥ ਸਿੰਘ ਕਰਦੇ ਹੈ, ਉਹ ਵੀ ਵਿੱਚ ਆ ਗਿਆ।
ਜੀ।
ਕੇਂਦਰ ਦਾ ਗ੍ਰਹਿ ਮਹਿਕਮਾ, ਉਹਦੀ ਇਨਵੋਲਵਮੈਂਟ ਵੀ ਹੋ ਗਈ ਹੈ ਤੇ ਮਾਮਲਾ ਇੰਨਾ ਕੁ ਤੂਲ ਫੜ ਗਿਆ ਕਿ ਛੇਤੀ ਕਿਤੇ ਇਹ ਹੱਲ, ਜੇ ਸ਼ੁਰੂਆਤੀ ਦੌਰ ਦੇ ਵਿੱਚ ਇਹਨੂੰ ਸਹੀ ਤਰੀਕੇ ਨਾਲ ਹੈਂਡਲ ਕਰ ਲਿਆ ਜਾਂਦਾ ਤਾਂ ਸ਼ਾਇਦ ਇੰਨਾ ਮਾਮਲਾ ਨਹੀਂ ਸੀ।
ਜੀ, ਹੂੰ
ਹੁਣ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦਾ ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈ ਜਿਹਨੂੰ ਆਪਾਂ DC ਦਫ਼ਤਰ ਕਹਿ ਦਿੰਦੇ ਆ, ਉੱਥੇ ਇਹਨਾਂ ਨੇ ਪੱਕਾ ਮੋਰਚਾ ਸ਼ੁਰੂ ਕਰਤਾ।
ਜੀ,
ਉਹ ਪੱਕੇ ਮੋਰਚੇ ਦੇ ਵਿੱਚ ਬਹੁਤ ਸਾਰੇ ਸਾਬਕਾ ਫੌਜੀ, ਮੌਜੂਦਾ ਫੌਜੀ, ਸਿਆਸੀ ਪਾਰਟੀਆਂ, ਖਾਸ ਕਰ ਪਟਿਆਲਾ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਡਾਕਟਰ ਧਰਮਵੀਰ ਗਾਂਧੀ, ਸਾਬਕਾ ਮੈਂਬਰ ਪਾਰਲੀਮੈਂਟ ਬੀਬੀ ਪ੍ਰਨੀਤ ਕੌਰ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਭਰਵੀਂ ਹਾਜ਼ਰੀ ਭਰੀ।
ਜੀ,
ਉਹਨਾਂ ਨੇ ਬੀਬੀ ਜਸਵਿੰਦਰ ਕੌਰ ਬਾਠ ਦਾ ਸਾਥ ਦੇਣ ਦਾ ਵੀ ਐਲਾਨ ਕੀਤਾ।
ਹੂੰ
ਉਹਨਾਂ ਸਾਰਿਆਂ ਨੇ ਮੰਗ ਕੀਤੀ ਹੈ ਕਿ ਸਾਨੂੰ ਇਹਨਾਂ ਤੇ ਭਰੋਸਾ ਨਹੀਂ। ਇਹਨਾਂ ਨੇ ਇੱਕ ਪਹਿਲਾਂ ਟੀਮ ਬਣਾਈ ਇੱਕ IAS ਅਧਿਕਾਰੀ ਦੀ, ਉਹ ਉਹਨਾਂ ਨੇ ਮੰਨਿਆ ਨਹੀਂ।
ਜੀ।
ਫਿਰ ਇਹਨਾਂ ਨੇ ਇੱਕ ਸੀਨੀਅਰ IPS ਅਧਿਕਾਰੀ ਦੀ ਅਗਵਾਈ ਵਿੱਚ ਟੀਮ ਬਣਾਤੀ, ਉਹਨੂੰ ਵੀ ਨਹੀਂ ਮੰਨਿਆ।
ਹੂੰ
ਤੇ ਇਹ ਕਹਿੰਦੇ ਆ ਕਿ ਸੀਬੀਆਈ ਦੀ ਜਾਂਚ ਕੀਤੀ ਜਾਵੇ ਤੇ ਜਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਮੌਜੂਦਾ ਜਾਂ ਸਾਬਕਾ ਜੱਜ ਸਾਹਿਬ ਦੀ ਅਗਵਾਈ ਵਿੱਚ ਕੋਈ ਟੀਮ ਬਣ ਸਕਦੀ ਹੈ, ਉਸ ਤਰ੍ਹਾਂ ਦੀ ਜਾਂਚ ਕੀਤੀ ਜਾਵੇ।
ਜੀ
ਸਰਕਾਰ ਦੀ ਏਜੰਸੀਆਂ ਤੇ ਸਾਨੂੰ ਕਿਸੇ ਕੀਮਤ ਤੇ 1% ਵੀ ਭਰੋਸਾ ਨਹੀਂ, ਜਿਹੜੀ ਉਹ ਮੰਗ ਕਰ ਰਹੇ ਨੇ। ਤੇ ਉਹਨਾਂ ਦਾ ਜਿਹੜਾ ਧਰਨਾ ਹੈ ਉਹ ਲਗਾਤਾਰਤਾ ਦੇ ਵਿੱਚ ਜਿਹੜਾ ਕੱਲ੍ਹ ਸ਼ੁਰੂ ਹੋਇਆ ਉਹ ਲਗਾਤਾਰਤਾ ਦੇ ਵਿੱਚ ਜਾਰੀ ਹੈ।
ਜੀ
ਕਦੋਂ ਤੱਕ ਚੱਲਦਾ ਕੁਝ ਨਹੀਂ ਕਹਿ ਸਕਦੇ।
ਜੀ। ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਔਰ ਐਸਜੀਪੀਸੀ ਨੂੰ ਲੈ ਕੇ ਵੱਡੇ ਸਿਨੈਰੀਓ ਦੇਖਣ ਨੂੰ ਮਿਲੇ ਨੇ। ਐਡਵੋਕੇਟ ਹਰਜਿੰਦਰ ਧਾਮੀ ਵਾਪਸ ਆ ਗਏ ਨੇ ਆਪਣੀ ਪ੍ਰਧਾਨਗੀ ਤੇ ਔਰ ਦੂਜੇ ਪਾਸੇ ਜਥੇਦਾਰਾਂ ਦੀ ਨਿਯੁਕਤੀਆਂ ਤੇ ਸਵਾਲ ਉੱਠ ਰਹੇ ਨੇ।
ਦੇਖੋ, ਹਰਜਿੰਦਰ ਸਿੰਘ ਧਾਮੀ ਵਾਲਾ ਮਾਮਲਾ ਇਹ ਬੜਾ ਚਰਚਾ ਦਾ ਵਿਸ਼ਾ ਬਣਿਆ। ਇੱਕ ਪਾਸੇ ਜਥੇਦਾਰ ਸਾਹਿਬ ਕਹਿੰਦੇ, ਇੱਕ ਪਾਸੇ ਧਾਮੀ ਸਾਹਿਬ ਕਹਿੰਦੇ ਨੇ, ਉਹਨਾਂ ਬਾਰੇ ਕਿਹਾ ਜਾਂਦਾ ਕਿ ਉਹ ਤਾਂ ਬੜੇ ਸ਼ਰੀਫ ਨੇ ਜੀ।
ਜੀ।
ਉਹਨਾਂ ਨੂੰ ਪਹਿਲਾਂ ਜਿਹੜੀ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਉਹ ਮੈਂਬਰ ਬਣਾਉਣ ਵਾਸਤੇ ਗਏ, ਨਹੀਂ ਮੰਨੇ। ਪੰਜ ਮੈਂਬਰੀ ਕਮੇਟੀ ਵਾਲੇ ਵੀ ਗਏ, ਨਹੀਂ ਮੰਨੇ, ਮੈਂ ਨਹੀਂ ਮੰਨਦਾ।
ਹੂੰ
ਫਿਰ ਕਹਿੰਦੇ ਜਥੇਦਾਰ ਸਾਬਕਾ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਉਹ ਵੀ ਗਏ, ਨਾ ਕਰਤੀ।
ਹੂੰ
ਫਿਰ ਮੰਨੀ ਕਿਹਦੀ ਹੈ? ਸੁਖਬੀਰ ਸਿੰਘ ਬਾਦਲ ਦੀ।
ਜੀ।
ਕਿਉਂਕਿ ਪਿਛਲੀਆਂ ਮੀਟਿੰਗਾਂ 'ਚ ਇਹੀ ਕਹਿੰਦੇ ਹੁੰਦੇ, ਪੰਜ ਮੈਂਬਰੀ ਕਮੇਟੀ ਨੇ ਕਹਿਣਾ ਕਿ ਧਾਮੀ ਸਾਹਿਬ ਆਓ ਆਪਾਂ ਫਿਰ ਮੀਟਿੰਗ ਕਰ ਲਈਏ ਵੀ ਭਰਤੀ ਕਰਨੀ ਹੈ ਕਿਵੇਂ ਕਰੀਏ। ਉੱਪਰੋਂ ਹੁਕਮ ਨਹੀਂ ਆਇਆ। ਉੱਪਰੋਂ ਹੁਕਮ
ਹੂੰ
ਕਿਹਦਾ? ਅੰਤਰਿੰਗ ਕਮੇਟੀ ਦਾ ਨਹੀਂ, ਜਥੇਦਾਰ ਸਾਹਿਬਾਨ ਦਾ ਨਹੀਂ। ਉਹ ਕਹਿੰਦੇ ਅੰਮ੍ਰਿਤਸਰ ਜਿਹੜਾ ਅਕਾਲ ਤਖਤ ਦਾ ਦਫ਼ਤਰ ਹੈ ਉਹਦੀ ਥਾਂ ਦੇ ਉੱਤੇ ਇੱਕ ਵੱਡਾ ਤਖਤ ਹੈ ਆ ਪਰੇ ਬਠਿੰਡੇ ਤੋਂ ਬਾਦਲ ਪਿੰਡ 'ਚ ਉਧਰੋਂ ਹੁਕਮ ਨਹੀਂ ਆਇਆ।
ਜੀ,
ਕੀ ਸਾਡੇ ਤਖਤ ਇਹਨਾਂ ਲੋਕਾਂ ਦੀ ਨਜ਼ਰ ਵਿੱਚ ਬਹੁਤ ਛੋਟੇ ਨੇ?
ਹੂੰ
ਜਦੋਂ ਕਿ ਆਮ ਲੋਕਾਂ ਦੀ ਨਜ਼ਰ ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਇਲਾਹੀ ਹੁਕਮ ਹੁੰਦਾ ਹੈ। ਨਾ ਮੰਨੇ ਤੇ ਜਦੋਂ ਸੁਖਬੀਰ ਸਿੰਘ ਗਿਆ, ਜਿਵੇਂ ਚੋਰ ਨਾਲੋਂ ਪੰਡ ਕਾਹਲੀ, ਮੰਨ ਗਏ। ਤੇ ਕਈ ਸਿਆਸੀ ਆਗੂ ਕਹਿੰਦੇ ਨੇ ਇਹਦਾ ਮਤਲਬ ਇਹ ਜਿਹੜਾ ਤਖਤ ਹੈ ਬਾਦਲ ਵਾਲਾ, ਇਹ ਲੋਕਾਂ ਦੀਆਂ ਕਮਜ਼ੋਰੀਆਂ ਰੱਖਦਾ ਕਥਿਤ ਰੂਪ ਦੇ ਵਿੱਚ ਆਪਣੇ ਕੋਲੇ, ਉਹਨਾਂ ਨੂੰ ਕਿਉਂ ਮੰਨ ਲਿਆ? ਰੌਲਾ ਤਾਂ ਸਾਰਾ ਉਹਨਾਂ ਪਿੱਛੇ ਹੀ ਹੈ ਪਰ ਧਾਮੀ ਸਾਹਿਬ ਉਸ ਮਾਮਲੇ 'ਚ ਵਾਪਸ ਆ ਗਏ।
ਜੀ। ਹੂੰ
ਹੁਣ ਕਿੰਨੇ ਕੁ ਉਹਨਾਂ ਦੀ ਪ੍ਰਵਾਨਤਾ ਹੁੰਦੀ ਹੈ ਨਹੀਂ ਹੁੰਦੀ, ਇਨ ਬਿਟਵੀਨ ਇਹਨਾਂ ਨੇ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨ ਬਦਲਤੇ।
ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਕੋਲੇ ਦੋ ਚਾਰਜ ਨੇ, ਪੂਰਾ ਚਾਰਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਤੇ ਕਾਰਜਕਾਰੀ ਅਕਾਲ ਤਖਤ ਸਾਹਿਬ। ਉੱਥੇ ਬਾਬਾ ਟੇਕ ਸਿੰਘ ਧਨੌਲਾ ਲਾਤਾ ਦਮਦਮਾ ਸਾਹਿਬ ਦੇ ਵਿੱਚ। ਤਿੰਨੀ ਪੰਜਾਬ 'ਚ ਤਖਤ ਨੇ, ਤਿੰਨਾਂ ਦਾ ਹੀ ਰੌਲਾ ਪਿਆ ਫਿਰਦਾ।
ਜੀ।
ਦੋ ਤਾਂ ਬਾਹਰ ਨੇ, ਇੱਕ ਪਟਨਾ ਸਾਹਿਬ ਹੈ, ਇੱਕ ਹਜੂਰ ਸਾਹਿਬ ਹੈ, ਉਹ ਮਹਾਰਾਸ਼ਟਰ 'ਚ ਹੈ।
ਹੂੰ ਜੀ ਜੀ।
ਸੋ ਇਸ ਮਾਮਲੇ ਦੇ ਵਿੱਚ ਧਾਮੀ ਸਾਹਿਬ ਨੇ ਆਪਣੀ ਸਥਿਤੀ ਵੀ ਹਾਸੋਹੀਣੀ ਕਰ ਲਈ ਹੈ, ਜਿਹੜੀ ਸਥਿਤੀ ਉਹਨਾਂ ਦੀ ਪਹਿਲਾਂ ਦੇ ਬਹੁਤ ਚੰਗੀ ਸੀ ਕਿ ਧਾਮੀ ਸਾਹਿਬ ਸ਼ਰੀਫ ਬੰਦੇ ਗਿਣੇ ਜਾਂਦੇ ਨੇ।
ਜੀ।
ਪਰ ਇਹ ਸਾਰੇ ਐਪੀਸੋਡ ਦੇ ਵਿੱਚ ਇਸ ਵੇਲੇ ਧਾਮੀ ਸਾਹਿਬ ਵੀ ਸਵਾਲਾਂ ਦੇ ਘੇਰੇ 'ਚ ਆ ਗਏ ਹੈ।
ਹੂੰ
ਸੋ ਉਧਰਲੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਨੇ 18 ਮਾਰਚ ਵਾਲੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਭਰਤੀ ਦੀ ਅਰਦਾਸ ਕਰਕੇ ਭਰਤੀ ਸ਼ੁਰੂ ਕਰਤੀ।
ਜੀ
ਉਹ ਭਰਤੀ ਦੀਆਂ ਤਰੀਕਾਂ ਵੀ ਐਲਾਨ ਕਰਤੀਆਂ ਤੇ ਲੰਘੀ ਕੱਲ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਪਣਾ ਦਫ਼ਤਰ ਵੀ ਖੋਲ੍ਹ ਲਿਆ ਪੰਜ ਮੈਂਬਰੀ ਕਮੇਟੀ ਨੇ।
ਜੀ।
ਸੋ ਉਹਨਾਂ ਨੇ 6-7 ਜ਼ਿਲ੍ਹਿਆਂ ਦੇ ਵਿੱਚ ਐਲਾਨ ਕਰਤਾ ਕਿ ਕਿਹੜੀ ਕਿਹੜੀ ਤਰੀਕ ਨੂੰ ਕਿਹੜੇ ਜ਼ਿਲ੍ਹੇ ਦੇ ਵਿੱਚ ਪੰਜ ਮੈਂਬਰੀ ਟੀਮ ਜਾਏਗੀ, ਜਾ ਕੇ ਉੱਥੇ ਅਕਾਲੀ ਦਲ ਭਰਤੀ, ਉਹਦੀ ਅਕਾਲੀ ਦਲ ਦੀ ਭਰਤੀ ਕਰਾਏਗੀ।
ਹੂੰ
ਇਹ ਉਹਨਾਂ ਨੇ ਆਪਣਾ ਆਪਣੇ ਤਰੀਕੇ ਨਾਲ ਆਖ ਦਿੱਤਾ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਇਹ ਭਰਤੀ ਨੂੰ ਸੰਗਤਾਂ ਵੱਲੋਂ ਹੁੰਗਾਰਾ ਕਿੰਨੇ ਕੁ ਵੱਡੇ ਪੱਧਰ ਤੇ ਮਿਲ ਰਿਹਾ ਹੈ। ਪਰ ਇੱਕ ਚੀਜ਼ ਅਕਾਲੀ ਦਲ ਨੂੰ ਸਮਝ ਲੈਣੀ ਚਾਹੀਦੀ ਹੈ, ਫਿਰ ਮੈਂ ਉਹੀ ਗੱਲ ਕਹਿਣਾ ਹੁੰਦਾ ਕਿ ਜਦੋਂ ਪਾਟੇ ਰੋਂਦਿਆਂ ਚਿਹਰੇ ਵਾਲੇ ਜਾ ਕੇ ਚੜ੍ਹਦੇ ਆ ਨਾ ਡੋਲੀਆਂ ਤੇ, ਉਹ ਕੋਈ ਚੱਜ ਦੀ ਡੋਲੀ ਨਹੀਂ ਲਿਆਉਂਦੇ।
ਜੀ।
ਅੱਜ ਵੀ ਇਹਨਾਂ ਨੂੰ ਸਮਝਣੀ ਚਾਹੀਦੀ ਹੈ ਕਿ ਸੰਗਤ ਕੀ ਕਹਿੰਦੀ ਹੈ।
ਜੀ।
ਤੇ ਜੇ ਸੰਗਤ ਹਮੇਸ਼ਾ ਸਿੱਖ ਧਰਮ ਦੇ ਵਿੱਚ 21 ਵਿਸਵੇ ਹੈ, ਜੇ 21 ਵਿਸਵੇ ਦਾ ਧਿਆਨ ਨਹੀਂ ਰੱਖੋਗੇ ਤਾਂ ਤੁਹਾਨੂੰ ਸੰਗਤ ਨੇ ਪ੍ਰਵਾਨ ਨਹੀਂ ਕਰਨਾ। ਗੱਲ ਤਾਂ ਅਕਾਲੀ ਦਲ ਜਿਹੜਾ ਇੱਕ ਵੱਡੀ ਪਾਰਟੀ ਸੀ, ਕੁਰਬਾਨੀਆਂ ਵਾਲੀ ਪਾਰਟੀ ਆ, 100 ਸਾਲ ਤੋਂ ਵੱਧ ਦਾ ਇਤਿਹਾਸ ਹੈ, ਜੇਕਰ ਉਹ ਆਪਣੇ ਇਤਿਹਾਸ ਮੁਤਾਬਕ ਨਹੀਂ ਚੱਲਣਗੇ ਤਾਂ ਲੋਕਾਂ ਨੇ, ਸੰਗਤ ਨੇ ਕਦੇ ਵੀ ਪ੍ਰਵਾਨ ਨਹੀਂ ਕਰਨਾ।
ਜੀ। ਹੂੰ
ਤੇ ਸੰਗਤ ਸਿੱਖ ਧਰਮ ਦੇ ਵਿੱਚ 21 ਵਿਸਵੇ ਹੈ, ਗੁਰੂ 20 ਵਿਸਵੇ ਹੈ।
ਜੀ। ਢਿੱਲੋਂ ਸਾਹਿਬ, ਦਿੱਲੀ ਵਿੱਚੋਂ ਚੋਣਾਂ ਹਾਰਨ ਤੋਂ ਬਾਅਦ ਦਿੱਲੀ ਦੇ ਜੋ ਸਾਬਕਾ ਮੁੱਖ ਮੰਤਰੀ ਨੇ ਉਹ ਵਿਪਾਸਨਾ ਲਈ ਪੰਜਾਬ ਆ ਜਾਂਦੇ ਨੇ। ਉਸ ਤੋਂ ਬਾਅਦ ਉਹ ਲੁਧਿਆਣਾ ਦੇ ਵਿੱਚ ਆਪਣੀਆਂ ਸਰਗਰਮੀਆਂ ਦਿਖਾਉਂਦੇ ਨੇ। ਉਸ ਤੋਂ ਬਾਅਦ ਵੱਡੀ ਖਬਰ ਇਹ ਆਉਂਦੀ ਹੈ ਕਿ ਦਿੱਲੀ ਦੇ ਸਾਬਕਾ ਮੰਤਰੀਆਂ ਨੂੰ ਪੰਜਾਬ ਦੇ ਵਿੱਚ ਇੰਚਾਰਜ ਤੇ ਸਹਿ ਇੰਚਾਰਜ ਲਗਾ ਦਿੱਤਾ ਗਿਆ।
ਹਾਂ, ਲਾਤੇ ਨੇ ਜੀ ਮਨੀਸ਼ ਸਿਸੋਦੀਆ ਸਾਹਿਬ, ਜਿਨ੍ਹਾਂ ਤੇ ਕੇਸ ਵੀ ਹੈ, ਹਾਰ ਵੀ ਗਏ ਨੇ, ਉਹਨਾਂ ਨੂੰ ਵੀ ਲਾਤਾ ਇੰਚਾਰਜ।
ਜੀ, ਹੂੰ
ਉਹਨਾਂ ਦੇ ਨਾਲ ਇੱਕ ਸਾਬਕਾ ਮੰਤਰੀ ਨੇ ਸਤਿੰਦਰ ਜੈਨ, ਉਹ ਸਹਿ ਇੰਚਾਰਜ ਲਾਤੇ ਨੇ।
ਜੀ,
ਲੁਧਿਆਣੇ ਦੀ ਚੋਣ ਵਾਸਤੇ,
ਹੂੰ
ਤੇ ਜਿੰਨੇ ਲੁਧਿਆਣੇ ਤੋਂ ਇਹਨਾਂ ਦੀ ਪਾਰਟੀ ਦੇ ਬੇਰੁਜ਼ਗਾਰ ਹੋਏ ਨੇ, ਉਹਨਾਂ ਦੀ ਰੁਜ਼ਗਾਰ ਪ੍ਰਾਪਤੀ ਪੰਜਾਬ ਦੇ ਵਿੱਚ ਕਰਤੀ ਹੈ।
ਹੂੰ
ਤੇ ਪੰਜਾਬ ਵਾਲੇ ਚੁੱਪਚਾਪ ਬੈਠੇ ਨੇ। ਹੈਰਾਨੀ ਇਸ ਗੱਲ ਦੀ ਹੈ ਕਿ ਪੰਜਾਬ ਦਾ ਕੋਈ ਆਗੂ, ਹੇਠਲੇ ਆਗੂ ਤੋਂ ਲੈ ਕੇ ਮੰਤਰੀ, ਸੰਤਰੀ, ਐਮਐਲਏ, ਮੁੱਖ ਮੰਤਰੀ ਤੱਕ
ਜੀ,
ਇੱਕ ਵੀ ਬੰਦਾ ਦਿੱਲੀ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਕੋਈ ਇੰਚਾਰਜ, ਸਹਿ ਇੰਚਾਰਜ ਲਾਇਆ ਕਿਤੇ?
ਹੂੰ
ਉਹਨਾਂ ਹਾਰੇ ਹੋਈਆਂ ਫੌਜਾਂ ਨੂੰ ਇੱਥੇ ਲਿਆ ਕੇ ਜਰਨੈਲੀਆਂ ਸੌਂਪੀਆਂ ਜਾ ਰਹੀਆਂ ਨੇ, ਜਿਹੜੀਆਂ ਹੋ ਸਕਦਾ ਇਹ ਸਾਲ ਡੇਢ ਸਾਲ ਬਰਦਾਸ਼ਤ ਕਰ ਲੈਣ। ਪੰਜਾਬੀ ਅਣਖੀਲੇ ਲੋਕ ਨੇ, ਆਪਣੇ ਕਿਸਮ ਦੇ ਨੇ, ਉਹ ਕਿਸੇ ਦੀ ਜਿਹੜੀ ਹੈ ਨਾ ਬਾਹਲੀ ਬਾਹਲੀ ਉਹਨਾਂ ਦੀ ਜਿਹੜੀ ਆ ਹਮਕੋ ਤੁਮਕੋ ਹੈ ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ, ਤੇ ਵਕਤ ਆਉਣ ਤੇ ਪੰਜਾਬ ਦੇ ਲੋਕਾਂ ਦਾ ਇਹ ਮਾਦਾ ਹੈ, ਉਹ ਸਬਕ ਵੀ ਸਿਖਾ ਦਿੰਦੇ ਹੁੰਦੇ ਨੇ।
ਜੀ, ਜੀ, ਹੂੰ ਜੀ। ਢਿੱਲੋਂ ਸਾਹਿਬ, ਬਿਹਾਰ ਦੇ ਵਿੱਚ ਕਾਂਗਰਸ ਦੇ ਪ੍ਰਧਾਨ ਨੂੰ ਬਦਲਿਆ ਗਿਆ ਹੈ, ਤਾਂ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਅਖਿਲੇਸ਼ ਯਾਦਵ ਪ੍ਰਧਾਨ ਹੁੰਦੇ ਸੀ ਤੇ ਹੁਣ ਉਹਨਾਂ ਦੀ ਜਗ੍ਹਾ ਐਮਐਲਏ ਰਾਜੇਸ਼ ਕੁਮਾਰ ਨੂੰ ਪ੍ਰਧਾਨ ਲਗਾ ਦਿੱਤਾ ਗਿਆ।
ਦੇਖੋ, ਬਿਹਾਰ ਦੇ ਵਿੱਚ ਨੇੜੇ ਭਵਿੱਖ ਦੇ ਵਿੱਚ ਚੋਣਾਂ ਆ ਰਹੀਆਂ ਨੇ
ਹੂੰ
ਤੇ ਸਾਰੀਆਂ ਹੀ ਪਾਰਟੀਆਂ ਆਪੋ ਆਪਣੇ ਇੰਚਾਰਜਾਂ ਨੂੰ, ਸਹਿ ਇੰਚਾਰਜਾਂ ਨੂੰ ਜਾਂ ਦੂਜਿਆਂ ਨੂੰ ਬਦਲਦੀਆਂ ਨੇ।
ਜੀ ਹੂੰ
ਉਹਨਾਂ ਦੀ ਪਿਛਲੀ ਕਾਰਗੁਜ਼ਾਰੀ ਦੇਖਦੀਆਂ ਨੇ ਕਿ ਇਹਨਾਂ ਦੀ ਕਾਰਗੁਜ਼ਾਰੀ ਕਿੰਨੀ ਕੁ ਰਹੀ ਹੈ।
ਜੀ।
ਜਿਨ੍ਹਾਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ 'ਚ ਆਈ, ਉਹਨਾਂ ਨੂੰ ਬਦਲਣ ਦਾ ਕੰਮ ਇਹਨਾਂ ਨੇ ਸ਼ੁਰੂ ਕਰਤਾ ਤੇ ਇੱਥੇ ਵੀ ਬਦਲਤਾ।
ਹੂੰ
ਸੋ ਮੈਂ ਜੇ ਗੱਲ ਕਹਾਂ, ਜਿਹੜਾ ਕੁਝ ਇਹਨਾਂ ਨੇ ਬਦਲਿਆ ਉਹ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ।
ਜੀ।
ਇਹ ਹੁਣ ਦਲਿਤ ਆਗੂ ਨੇ ਕਿਹਾ ਜਾਂਦਾ ਜਿੰਨਾ
ਹੂੰ
ਕਿ ਜਿਹੜੇ ਰਾਜੇਸ਼ ਕੁਮਾਰ ਸਾਹਿਬ ਨੇ, ਕਿਉਂਕਿ ਬਿਹਾਰ ਦੇ ਵਿੱਚ ਵੀ ਦਲਿਤ ਪੱਤਾ ਬਹੁਤ ਵੱਡਾ ਹੈ, ਦਲਿਤ ਵੋਟ ਬੈਂਕ ਵੀ ਬਹੁਤ ਵੱਡਾ ਹੈ।
ਜੀ, ਹੂੰ
ਇਸ ਤਰ੍ਹਾਂ ਦੇ ਕਦਮਾਂ ਨਾਲ ਕਾਂਗਰਸ ਕਿੰਨਾ ਕੁ ਉਸ ਵੋਟ ਬੈਂਕ ਨੂੰ ਅਪਣਾ ਸਕਦੀ ਹੈ, ਉਹ 'ਚ ਸੰਨ ਮਾਰ ਸਕਦੀ ਹੈ, ਸ਼ਾਇਦ ਇਸੇ ਮੱਦੇਨਜ਼ਰ ਇਹ ਤਬਦੀਲੀਆਂ ਕੀਤੀਆਂ ਨੇ।
ਜੀ, ਜੀ। ਢਿੱਲੋਂ ਸਾਹਿਬ, ਇੱਕ ਬਹੁਤ ਹੀ ਅਹਿਮ ਤੇ ਆਖਰੀ ਖਬਰ ਤੇ ਬਾਰੇ ਗੱਲਬਾਤ ਕਰਦੇ ਹਾਂ। ਪੰਜਾਬ ਦੇ 12 ਜ਼ਿਲ੍ਹਿਆਂ 'ਚ ਪਾਣੀ ਦੇ ਵਿੱਚ ਆਰਸੈਨਿਕ ਤੇ 20 ਜ਼ਿਲ੍ਹਿਆਂ 'ਚ ਨਾਈਟ੍ਰੇਟ ਦੀ ਮਾਤਰਾ 'ਚ ਵਾਧਾ ਦੇਖਣ ਨੂੰ ਮਿਲਿਆ।
ਇਹ ਬਹੁਤ ਵੱਡੇ ਮੁੱਦੇ ਨੇ।
ਜੀ।
12 ਦੇ ਵਿੱਚ ਆਰਸੈਨਿਕ, 20 ਦੇ ਵਿੱਚ ਨਾਈਟ੍ਰੇਟ, ਇਹਦਾ ਕੋਈ ਅਸਰ ਹੈ ਕਿਸੇ ਸਰਕਾਰ ਨੂੰ? 97 ਤੋਂ ਬਾਅਦ ਹੁਣ ਤੱਕ 3 ਵਾਰ ਅਕਾਲੀ ਭਾਜਪਾ ਸਰਕਾਰ ਇੱਥੇ ਰਹੀ ਹੈ, 2 ਵਾਰ ਕਾਂਗਰਸ ਦੀ ਸਰਕਾਰ ਰਹੀ, ਜੇ ਪਿਛਲਾ ਬੇਅੰਤ ਸਿੰਘ ਵਾਲਾ ਕਰ ਲਿਆ ਤਾਂ 3 ਵਾਰ ਉਹਨਾਂ ਦੀ 90 ਤੋਂ ਬਾਅਦ ਹੁਣ ਤੱਕ 3 ਵਾਰ ਅਕਾਲੀ, 3 ਵਾਰ ਕਾਂਗਰਸੀ, 3 ਸਾਲ ਤੋਂ ਇਹ ਨੇ।
ਜੀ। ਹੂੰ
ਇਹ ਜਿਹੜੀਆਂ ਐਡੀਆਂ ਵੱਡੀਆਂ ਸਮੱਸਿਆਵਾਂ ਨੇ, ਉਹਦੇ ਵਿੱਚ ਇਹਨਾਂ ਨੇ ਕੱਖ ਨਹੀਂ ਕੀਤਾ, ਉਲਟਾ ਕਾਨੂੰਨ ਬਣਾਤਾ। ਜੇ ਇਹ ਪਹਿਲਾਂ ਕੋਈ ਫੈਕਟਰੀ ਜ਼ਿੰਮੇਵਾਰ ਹੁੰਦੀ ਸੀ, ਸਜ਼ਾ ਹੁੰਦੀ ਸੀ
ਜੀ,
ਉਹ ਕਾਨੂੰਨ ਹੀ ਖਤਮ ਕਰਤਾ। ਇਹ ਨੇ ਪੰਜਾਬ ਦੇ ਹਿਤੈਸ਼ੀ।
ਹੂੰ
ਇਹਦਾ ਜਵਾਬ ਅੱਜ ਤੱਕ ਨਾ ਮੁੱਖ ਮੰਤਰੀ ਨੇ ਦਿੱਤਾ, ਨਾ ਉਹਨਾਂ ਦੇ ਕਿਸੇ ਹੋਰ ਮੰਤਰੀ ਨੇ ਦਿੱਤਾ, ਨਾ ਕਿਸੇ ਅਧਿਕਾਰੀ ਨੇ ਦਿੱਤਾ ਹੈ। ਤੇ ਸੁਪਰੀਮੋ ਸਾਹਿਬ ਵੀ ਅੱਖਾਂ ਬੰਦ ਕਰ ਜਾਂਦੇ ਨੇ। ਅੱਜ ਪੰਜਾਬ ਹਰ ਪਾਸੇ ਤੋਂ ਕਥਿਤ ਰੂਪ ਦੇ ਵਿੱਚ ਲੁੱਟਿਆ ਜਾ ਰਿਹਾ ਹੈ। ਪੰਜਾਬ ਇੱਕ ਖੜਕ ਭੁਜਾ ਸੀ। ਇਹਨਾਂ ਸਿਆਸਤਦਾਨਾਂ ਨੇ ਪੰਜਾਬ ਦਾ ਜੋ ਮਲੀਆ ਮੇਟ ਕੀਤਾ ਹੈ ਤੇ ਪੰਜਾਬ ਦੇ ਲੋਕ ਵੀ ਉਹੇ ਜਿਹੇ ਹੋ ਚੁੱਕੇ ਨੇ ਇਹਨਾਂ ਲੋਕਾਂ ਨੂੰ ਇਹਨਾਂ ਨੇ ਮੁਫਤ ਦੀਆਂ ਇਹ ਰਿਉੜੀਆਂ ਵੰਡ ਕੇ, ਮੁਫਤਖੋਰੀ ਪ੍ਰਚਲਿਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਕਥਿਤ ਰੂਪ ਦੇ ਵਿੱਚ ਭ੍ਰਿਸ਼ਟ ਕਰ ਲਿਆ ਤੇ ਅੱਜ ਅਸਲੀ ਮੁੱਦੇ ਗਾਇਬ ਕਰਤੇ ਆ ਤੇ ਸਾਰਿਆਂ ਨੂੰ ਆ ਮੁਫਤ, ਆ ਮੁਫਤ, ਆ ਮੁਫਤ।
ਜੀ।
ਤੇ ਹੁਣ ਤਾਂ ਕੰਮ ਇੱਕੋ ਹੀ ਕਰੋ, ਘਰ ਘਰ ਦੇ ਵਿੱਚ ਬਣਿਆ ਬਣਾਇਆ ਲੰਗਰ ਭੇਜ ਦਿਆ ਕਰੋ, ਬਾਕੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਬਿਜਲੀ ਵੀ ਮੁਫਤ ਹੈ, ਪਾਣੀ ਵੀ ਮੁਫਤ ਹੈ, ਤੇ ਬਸ ਲੰਗਰ ਦੋਨੇ ਟਾਈਮ ਦਾ ਭੇਜਤਾ ਤੇ ਕੰਮ ਕਰਨ ਵਾਸਤੇ ਲੋਕਾਂ ਨੂੰ ਕਹਿ ਦਿਓ। ਉਹ ਲੋਕ ਜਿਹੜੇ ਕਿਰਤ ਦੇ ਪੁਜਾਰੀ ਸੀ, ਬਾਬੇ ਨਾਨਕ ਨੇ ਕਿਹਾ ਸੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਤੇ ਇਹਨਾਂ ਲੋਕਾਂ ਦਾ ਸਿਧਾਂਤ ਕੀ ਹੈ?
ਜੀ।
ਬਾਬੇ ਨਾਨਕ ਤੋਂ ਉਲਟ, ਵਿਹਲੜ ਰਹੋ, ਨਸ਼ਾ ਵੇਚੋ ਕਥਿਤ ਰੂਪ 'ਚ,
ਹੂੰ
ਤੇ ਪਤਾ ਨਹੀਂ ਹੋਰ ਕੀ ਕਰੋ। ਜਿਹੜੀ ਚੀਜ਼ ਸਾਡੇ ਖੂਨ 'ਚ ਨਹੀਂ ਸੀ, ਉਹ ਚੀਜ਼ ਇੱਥੇ ਥੋਪੀ ਗਈ ਕਥਿਤ ਰੂਪ 'ਚ। ਤੇ ਜਦੋਂ ਅਸੀਂ ਬਾਬੇ ਦੇ ਸਿਧਾਂਤ ਤੋਂ ਹੀ ਉਲਟ ਜਾ ਕੇ ਜਾਵਾਂਗੇ, ਮੁੱਖ ਮੋੜ ਜਾਂਗੇ, ਤਾਂ ਫਿਰ ਸਾਰਾ ਕੁਝ ਉਹੀ ਕੁਝ ਹੋਣਾ ਹੈ ਜਿਹੜੀ ਤਬਾਹੀ ਇਹਨਾਂ ਚੀਜ਼ਾਂ ਨੇ ਕਰਨੀ ਹੈ। ਅਜੇ ਵੀ ਸੰਭਲਣ ਦਾ ਮੌਕਾ ਹੈ, ਜੇ ਸੰਭਲ ਜਾਵਾਂਗੇ ਤਾਂ ਚੰਗਾ।
ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹਨਾਂ ਤਮਾਮ ਖਬਰਾਂ ਉੱਤੇ ਰੋਸ਼ਨੀ ਪਾਈ, ਬਹੁਤ ਬਹੁਤ ਸ਼ੁਕਰੀਆ।
ਮਿਹਰਬਾਨੀ, ਬਹੁਤ ਮਿਹਰਬਾਨੀ।
ਤਾਂ ਬਿਲਕੁਲ ਜੀ, ਖਬਰ ਤੋੜ ਵਿੱਚ ਫਿਲਹਾਲ ਦੇ ਲਈ ਅੱਜ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਹੋਰ ਅਗਲੇ ਹਫਤੇ ਦੀਆਂ ਖਬਰਾਂ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।